ਹਾਂਜੀ, ਕਿੱਦਾਂ ਸਾਰੇ? ਅੱਜ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਫੈਂਸੀ ਲਾਈਟਾਂ। ਵੈਸੇ ਇਲੈਕਟ੍ਰੋਨਿਕ ਦਾ ਸਾਰੇ ਸਮਾਨ ਹੁੰਦਾ ਇਹਨਾਂ ਕੋਲੇ। ਤੁਹਾਨੂੰ ਦਿਖਾਉਂਦੇ ਹਾਂ ਫੈਂਸੀ ਲਾਈਟਾਂ, ਝੂਮਰ ਝਾਮਰ ਵਗੈਰਾ। ਆਹ ਦੁਕਾਨ ਆ ਬਾਈ ਉਹਨਾਂ ਦੇ, ਉੱਪਰ ਨੰਬਰ ਵੀ ਲਿਖਿਆ ਹੋਇਆ। ਅੱਜ ਅੰਦਰ ਲੈ ਕੇ ਚੱਲਦਾ ਤੁਹਾਨੂੰ ਮੈਂ, ਦਿਖਾਉਣਾ ਸਾਰੀਆਂ ਚੀਜ਼ਾਂ। ਆਪਾਂ ਖੜ੍ਹੇ ਬਿਜਲੀ ਮਾਰਕੀਟ 'ਚ ਲੁਧਿਆਣੇ। ਆਹ ਦੇਖ ਲਓ, ਇੱਥੇ ਵੈਸੇ ਹੀ ਰੇਟ ਬਹੁਤ ਫਰਕ ਪੈ ਜਾਂਦਾ, ਤੁਹਾਨੂੰ ਪਤਾ ਹੀ ਆ। ਆਹ ਦੇਖੋ, ਆ ਆ ਗਏ ਆਪਾਂ ਅੰਦਰ। ਆਹ ਤੁਹਾਡੇ ਸਾਹਮਣੇ ਹੀ ਆ, ਦੇਖੋ ਫੈਂਸੀ ਲਾਈਟਾਂ, ਫੈਂਸੀ ਪੱਖੇ, ਫੈਂਸੀ ਕੂਲਰ, ਸਾਰੀਆਂ ਨਵੀਆਂ ਆਈਟਮਾਂ ਮਿਲਣਗੀਆਂ ਤੁਹਾਨੂੰ ਇੱਥੇ। ਜਿਹੜੇ ਆਪਾਂ ਨਵੇਂ ਘਰ ਜਿੱਦਾਂ ਪਾ ਰਹੇ ਹਾਂ, ਕੋਠੀਆਂ ਦੇ ਵਿੱਚ ਲਾਉਣ ਲਈ ਲੈ ਕੇ ਜਾਂਦੇ ਹਾਂ ਸਮਾਨ, ਇੱਥੋਂ ਰੇਟ ਦਾ ਬਹੁਤ ਫਰਕ ਆ। ਫੈਂਸੀ ਆਈਟਮਾਂ ਪੂਰੀਆਂ ਘੈਂਟ ਤੁਹਾਡੇ ਸਾਹਮਣੇ ਹੀ ਨੇ, ਦੇਖ ਲਓ। ਤਰ੍ਹਾਂ ਤਰ੍ਹਾਂ ਦੇ ਝੂਮਰ ਹੋ ਗਏ, ਲਾਈਟਾਂ ਹੋ ਗਈਆਂ। ਅੱਗੇ ਚੱਲੀਏ, ਤੁਹਾਨੂੰ ਦਿਖਾਈ ਜਾਂਦੇ ਹਾਂ। ਆਹ ਦੇਖ ਲਓ, ਸਾਰੇ ਪੱਖੇ ਪੁੱਖੇ ਨਵੇਂ ਮਾਡਲ ਦੇ ਆਏ, ਫੈਂਸੀ ਆ ਗਏ ਸਾਰੇ। ਆਹ ਝੂਮਰ ਝਾਮਰ ਦੇਖੋ, ਡਿਫਰੈਂਟ ਡਿਫਰੈਂਟ ਪਏ ਨੇ ਇਹਨਾਂ ਕੋਲੇ। ਦੇਖੋ, ਪੂਰੀ ਟੌਪ ਦੀਆਂ ਫੈਂਸੀ ਲਾਈਟਾਂ ਪਈਆਂ ਨੇ, ਜੋ ਅੱਜ ਕੱਲ੍ਹ ਲੋਕ ਲਗਾਉਂਦੇ ਨੇ। ਬਾਕੀ ਰੇਟ ਦਾ ਤੁਹਾਨੂੰ ਪਤਾ ਹੀ ਆ, ਉੱਥੇ ਫਰਕ ਹੀ ਆ, ਕਿਉਂ ਆਪਾਂ ਬਿਜਲੀ ਮਾਰਕੀਟ 'ਚ ਖੜ੍ਹੇ ਹਾਂ ਲੁਧਿਆਣੇ। ਇੱਥੇ ਕੁਦਰਤੀ ਰੇਟ ਦਾ ਫਰਕ ਆ। ਜੇ ਆਪਾਂ ਸਿੰਗਲ ਪੀਸ ਵੀ ਲੈਂਦੇ, ਉਹ 'ਚ ਵੀ ਫਰਕ ਆ। ਜੇ ਆਪਾਂ ਇਕੱਠਾ ਸਮਾਨ ਲੈਂਦੇ, ਕੋਠੀ ਨਵੀਂ ਤਿਆਰ ਕਰੀ ਆ, ਤਾਂ ਕਾਫੀ ਫਰਕ ਪੈ ਜਾਂਦਾ ਵਾ। ਕਈ ਵਾਰੀ ਜਿਵੇਂ ਆਪਾਂ ਨਵਾਂ ਫੈਂਸੀ ਸਮਾਨ ਲਾਉਣਾ ਹੁੰਦਾ, ਨਵੀਂ ਕੋਠੀ ਤਿਆਰ ਕੀਤੀ ਆ ਜਾਂ ਦੁਬਾਰੇ ਮੁਰੰਮਤ ਕੀਤੀ ਆ, ਰੰਗ ਰੁੰਗ ਕਰਕੇ ਦੁਬਾਰਾ ਆਪਾਂ ਸੈਟਿੰਗ ਕਰਦੇ ਹਾਂ, ਇੱਕ ਆਪਾਂ ਸਮਾਨ ਲੈਂਦੇ ਹਾਂ ਇਕੱਠਾ, ਇਹ ਤਾਂ ਰੇਟ ਦਾ ਬਹੁਤ ਫਰਕ ਪੈ ਜੂ ਤੁਹਾਨੂੰ। ਇਹ ਹੈਗੀ ਆ ਬੁੱਕਸ ਮਾਰਕੀਟ ਕੋਲੇ, ਚੌੜੇ ਬਾਜ਼ਾਰ ਕੋਲੇ, ਬਿਜਲੀ ਮਾਰਕੀਟ। ਇੱਕ ਵਾਰੀ ਜ਼ਰੂਰ ਆ ਕੇ ਜਾਇਓ ਉੱਥੇ, ਤੁਹਾਨੂੰ ਆਪ ਹੀ ਪਤਾ ਲੱਗ ਜਾਊਗਾ। ਆਈਟਮਾਂ ਤੁਹਾਡੇ ਸਾਹਮਣੇ ਹੀ ਨੇ, ਜਿੰਨੀਆਂ ਮਰਜ਼ੀ ਟੌਪ ਟੌਪ ਦੀਆਂ ਆਈਟਮਾਂ ਮਿਲ ਜਾਣਗੀਆਂ ਤੁਹਾਨੂੰ, ਜਿੱਦਾਂ ਦੀ ਤੁਸੀਂ ਲੈਣੀ ਚਾਹੁੰਦੇ ਹੋ। ਹਰ ਇੱਕ ਚੀਜ਼ ਦੇ ਵਿੱਚ ਲਾਈਟਾਂ ਲੱਗੀਆਂ ਨੇ, ਪੱਖਿਆਂ 'ਚ ਵੀ ਲਾਈਟਾਂ ਨੇ, ਟੂਟੀਆਂ ਦੇ ਵਿੱਚ ਵੀ ਲਾਈਟਾਂ ਤੱਕ ਨੇ। ਸਹੂਲਤ ਪੂਰੀ ਦਿੱਤੀ ਹੋਈ ਹੈ ਸਾਰੀ। ਆਹ ਦੇਖੋ, ਸੋਹਣੀਆਂ ਬਹੁਤ ਲੱਗਦੀਆਂ ਨੇ ਫੈਂਸੀ ਲਾਈਟਾਂ। ਬੈ ਸ਼ੋ ਸ਼ੋਰੂਮ ਵਗੈਰਾ ਆਪਾਂ ਥੰਮਲਿਆਂ ਵਗੈਰਾ 'ਤੇ ਲਾਉਂਦੇ ਹਾਂ, ਪਿੱਲਰਾਂ 'ਤੇ ਲਗਾਉਂਦੇ ਹਾਂ, ਜਿਹੜੇ ਬਾਹਰ ਹੁੰਦੇ ਆ ਗੇਟਾਂ ਵਾਲੇ। ਸਾਰਾ ਕੁਝ ਮਿਲ ਜੂ ਤੁਹਾਨੂੰ, ਸਾਰੀ ਆਈਟਮ ਮਿਲ ਜੂ ਉਰੇ। ਇੱਕ ਵਾਰੀ ਜ਼ਰੂਰ ਗੇੜਾ ਕੱਢ ਕੇ ਆਇਓ। ਬਾਕੀ ਤੁਹਾਡੇ ਸਾਹਮਣੇ ਆਹ ਪਈਆਂ, ਦੇਖ ਲਓ, ਪਿੱਲਰ ਵਾਲੀਆਂ ਲਾਈਟਾਂ, ਥੰਮਲੇ ਵਾਲੀਆਂ, ਜਿਵੇਂ ਅੱਗੇ ਆਪਾਂ ਫਰੰਟ 'ਤੇ ਲਾਉਂਦੇ ਹਾਂ, ਸਾਰੀਆਂ ਤੁਹਾਨੂੰ ਮਿਲ ਜਾਣਗੀਆਂ ਏ ਟੂ ਜ਼ੈਡ, ਜਿਹੜੀ ਮਰਜ਼ੀ ਚੱਕ ਲਿਓ। ਰੇਟਾਂ ਦਾ ਵੀ ਫਰਕ ਹੋਊਗਾ। ਬਾਕੀ ਆਹ ਤੁਹਾਡੇ ਸਾਹਮਣੇ ਲਾਈਟਾਂ ਸਾਰੀਆਂ ਤੁਸੀਂ ਦੇਖ ਲਓ। ਤੁਹਾਨੂੰ ਮੇਨ ਮੇਨ ਮੈਂ ਦਿਖਾ ਦੀਆਂ, ਹਜੇ ਤਾਂ ਉੱਪਰ ਵੀ ਹੈਗਾ ਇਹਨਾਂ ਦੇ, ਸੈਕਿੰਡ ਫਲੋਰ 'ਤੇ ਹੀ ਪਈਆਂ ਨੇ। ਤੁਹਾਨੂੰ ਮੈਂ ਮੇਨ ਮੇਨ 'ਚ ਦਿਖਾ ਦਾਂ ਥੱਲਿਓਂ। ਪਹਿਲਾਂ ਵੀ ਮੇਰੀ ਵੀਡੀਓ ਪਾਈ ਹੋਈ ਹੈ ਇਹਨਾਂ ਦੀ, ਕਾਫੀ ਟਾਈਮ ਦੀ ਆ, ਪਰ ਪਿੱਛੇ ਜਾ ਕੇ ਦੇਖ ਸਕਦੇ ਹੋ ਤੁਸੀਂ, ਤੁਹਾਨੂੰ ਲੱਭਣੀ ਪੈਣੀ ਆ ਪਿੱਛੇ ਜਾ ਕੇ। ਸ਼ਾਇਦ ਸਾਲ ਡੇਢ ਸਾਲ ਹੋ ਗਿਆ ਹੋਵੇ, ਦੋ ਸਾਲ ਹੀ ਹੋ ਗਏ ਹੁਣ, ਪਤਾ ਨਹੀਂ ਹੁਣ। ਅਤੇ ਆਹ ਦੇਖੋ, ਤੁਹਾਡੇ ਸਾਹਮਣੇ ਆ ਬਾਕੀ ਆ ਸਾਰੀਆਂ ਚੀਜ਼ਾਂ, ਤੁਸੀਂ ਆਪ ਗੇੜਾ ਮਾਰ ਸਕਦੇ ਹੋ। ਮੈਂ ਬਾਈ ਉਹਨਾਂ ਦਾ ਨੰਬਰ ਵੀ ਮੈਂਸ਼ਨ ਕਰ ਦਿੰਦਾ ਵਿੱਚ, ਅਤੇ ਮੂਹਰੇ ਮੈਂ ਬੋਰਡ ਦੇ ਵਿੱਚ ਨੰਬਰ ਵੀ ਤੁਹਾਨੂੰ ਦਿਖਾਇਆ ਸੀਗਾ। ਅਤੇ ਆਓ ਬਾਈ ਉਹਨਾਂ ਕੋਲੇ, ਤੁਹਾਨੂੰ ਆਪ ਹੀ ਆ ਕੇ ਪਤਾ ਲੱਗ ਜੂਗਾ। ਓਕੇ ਜੀ, ਮਿਲਦੇ ਹਾਂ।